ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਮਖਾਣਿਆਂ, ਥੋੜ੍ਹੇ ਜਿਹੇ ਡਰਾਈ ਫਰੂਟ ਤੋਂ ਤਿਆਰ ਹੋਣੀ ਬਹੁਤ ਹੀ ਸਵਾਦਿਸ਼ਟ ਇੱਕ ਚਮਚ ਘਿਓ ਵਿੱਚ ਬਰਫੀ ਲੈ ਕੇ ਆਏ ਹਾਂ। ਇਹ ਜੀ ਆਪਣੀ ਰਖੜੀ ਸਪੈਸ਼ਲ ਨੰਬਰ ਪੰਜ ਮਠਿਆਈ ਹੈ। ਇਹ ਜੀ ਆਪਾਂ ਮਖਾਣੇ ਲਏ ਆ, ਇੱਕ ਕੌਲੀ ਮਖਾਣਿਆਂ ਦੀ ਤੇ ਕਾਜੂ, ਬਦਾਮ, ਕੱਦੂ ਦੇ ਬੀਜ ਤੇ ਥੋੜ੍ਹੇ ਜਿਹੇ ਮਗਜ ਖਰਬੂਜੇ ਦੇ ਬੀਜ ਲਏ ਆ ਤੇ ਸਜਾਉਣ ਵਾਸਤੇ ਲਿਆ ਹੈ। ਤੇ ਆਪਾਂ ਜੀ ਮਖਾਣੇ ਕੜਾਹੀ ਵਿੱਚ ਪਾ ਕੇ ਬਿਲਕੁਲ ਘੱਟ ਗੈਸ ਤੇ ਚਾਰ ਤੋਂ ਪੰਜ ਮਿੰਟ ਭੁੰਨਣੇ ਆ ਤਾਂ ਕਿ ਇਹਦੀ ਸਿੱਲਣ ਦੂਰ ਹੋ ਸਕੇ ਤੇ ਆਪਣੀ ਜਿਹੜੀ ਮਠਿਆਈ ਇਸ ਤਰ੍ਹਾਂ ਤੋੜ ਕੇ ਤੁਸੀਂ ਦੇਖ ਲੈਣਾ ਕਿ ਮਖਾਣੇ ਆਪਣੇ ਬਿਲਕੁਲ ਭੁੱਜ ਕੇ ਜੀ ਰੈਡੀ ਹੈ। ਤੇ ਆਪਾਂ ਜੀ ਆ ਡਰਾਈ ਫਰੂਟ ਜਿਹੜਾ ਉਹ ਗੈਸ ਬੰਦ ਕਰਕੇ ਹੀ ਬਸ ਮਾੜਾ ਜਿਹਾ ਹੀ ਭੁੰਨਿਆ ਤਾਂ ਕਿ ਇਹਦੀ ਵੀ ਸਿੱਲਣ ਦੂਰ ਹੋ ਸਕੇ, ਆਪਾਂ ਇਹਨੂੰ ਗ੍ਰਾਈਂਡ ਕਰਨਾ ਤੇ ਚੰਗੀ ਤਰ੍ਹਾਂ ਗ੍ਰਾਈਂਡ ਹੋ ਸਕੇ। ਤੇ ਇਹ ਸਾਰੇ ਸਮਾਨ ਨੂੰ ਆਪਾਂ ਠੰਡਾ ਕਰਕੇ ਮਿਕਸੀ ਜਾਰ ਵਿੱਚ ਪਾ ਕੇ ਗ੍ਰਾਈਂਡ ਕਰਾਂਗੇ। ਇੱਧਰ ਆਪਾਂ ਦੇਸੀ ਗਾਂ ਦਾ ਦੁੱਧ ਲਵਾਂਗੇ ਇੱਕ ਛੋਟਾ ਕੱਪ। ਤੁਸੀਂ ਦੁੱਧ ਨਹੀਂ ਤੇ ਤੁਸੀਂ ਪਾਣੀ ਵੀ ਲੈ ਸਕਦੇ ਹੋ, ਕੋਈ ਜ਼ਰੂਰੀ ਨਹੀਂ ਵੀ ਦੁੱਧ ਹੀ ਲੈਣਾ ਹੈ, ਪਾਣੀ ਦੀ ਵੀ ਵਰਤੋਂ ਕਰ ਸਕਦੇ ਹੋ। ਤੇ ਇਹਦੇ ਵਿੱਚ ਜੀ ਆਪਾਂ ਦੇਸੀ ਖੰਡ ਪਾਵਾਂਗੇ ਇੱਕ ਕੜਛੀ ਸਿਰਫ। ਵੈਸੇ ਇਹਦੇ ਵਿੱਚ ਦੋ ਕੜਛੀਆਂ ਪੈਂਦੀਆਂ, ਪਰ ਆਪਾਂ ਮਿੱਠਾ ਘੱਟ ਖਾਂਦੇ ਹਾਂ, ਆਪਾਂ ਇਹਦੇ ਵਿੱਚ ਇੱਕ ਕੜਛੀ ਖੰਡ ਦੀ ਵਰਤੋਂ ਕਰਾਂਗੇ। ਤੁਸੀਂ ਆਪਣੇ ਹਿਸਾਬ ਨਾਲ ਮਿੱਠਾ ਜੀ ਵੱਧ ਘੱਟ ਕਰ ਸਕਦੇ ਹੋ। ਇਹ ਸਾਰਾ ਸਮਾਨ ਠੰਡਾ ਹੋਣ ਤੇ ਆਪਾਂ ਮਿਕਸੀ ਜਾਰ ਵਿੱਚ ਪਾ ਕੇ ਗ੍ਰਾਈਂਡ ਕਰ ਲਾਂਗੇ। ਦੋ ਤਿੰਨ ਮਿੰਟ ਪਲਸ ਮੋਡ ਤੇ ਹੌਲੀ ਹੌਲੀ ਗ੍ਰਾਈਂਡ ਕਰਨਾ ਹੈ, ਫਿਰ ਤੁਸੀਂ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ। ਤੇ ਇੱਧਰ ਜੀ ਆਪਾਂ ਦੁੱਧ ਜਿਹੜਾ ਗਰਮ ਕੀਤਾ ਸੀ, ਜਿਹਦੇ ਵਿੱਚ ਆਪਾਂ ਖੰਡ ਪਾਈ ਸੀ, ਉਹਦੇ ਵਿੱਚ ਗ੍ਰਾਈਂਡ ਕੀਤਾ ਹੋਇਆ ਸਮਾਨ ਪਾਵਾਂਗੇ। ਤੁਹਾਡੇ ਕੋਲ ਦੁੱਧ ਨਹੀਂ ਹੈਗਾ ਤੇ ਤੁਸੀਂ ਪਾਣੀ ਵਿੱਚ ਵੀ ਚਾਹਣੀ ਤਿਆਰ ਕਰ ਸਕਦੇ ਹੋ, ਕੋਈ ਜ਼ਰੂਰੀ ਨਹੀਂ ਵੀ ਦੁੱਧ ਦੀ ਵਰਤੋਂ ਕਰਨੀ ਹੈ, ਪਰ ਦੁੱਧ ਨਾਲ ਥੋੜ੍ਹਾ ਜਿਹਾ ਰਿਚ ਬਣ ਜਾਂਦੀ ਹੈ, ਕੋਈ ਵੀ ਮਠਿਆਈ ਵਧੀਆ ਤਿਆਰ ਹੋ ਜਾਂਦੀ। ਤੁਸੀਂ ਨਾਰੀਅਲ ਦਾ ਦੁੱਧ, ਮੂੰਗਫਲੀ ਦਾ ਦੁੱਧ ਕੋਈ ਵੀ ਲੈ ਸਕਦੇ ਹੋ ਤਿਆਰ ਕਰਕੇ ਘਰੇ। ਤੇ ਇਹ ਜੀ ਸੈੱਟ ਬਹੁਤ ਜਲਦੀ ਹੁੰਦੀ ਹੈ, ਬਸ ਜੀ ਚਾਰ ਮਿੰਟ ਵਿੱਚ ਹੀ ਸੈੱਟ ਹੋ ਜਾਣਾ ਇਹਨੇ। ਤੇ ਹੁਣ ਮੈਂ ਗੈਸ ਵੀ ਬੰਦ ਕਰ ਦਿੱਤਾ, ਪਰ ਫਿਰ ਵੀ ਦੇਖੋ ਕੜਾਹੀ ਦਾ ਥੱਲਾ ਜਿਹੜਾ ਭਾਰਾ ਹੈ। ਤੇ ਇਹ ਜੀ ਪੰਦਰਾਂ ਮਿੰਟ ਵਿੱਚ ਹੀ ਤਿਆਰ ਹੋ ਜਾਂਦੀ ਹੈ ਇਹ ਮਠਿਆਈ ਜਿਹੜੀ ਹੈ ਤੁਸੀਂ ਤਿਆਰ ਕਰਨੀ ਹੈ। ਤੇ ਨਾਲੇ ਜੀ ਸਿਹਤ ਗੁਣਾਂ ਨਾਲ ਭਰਪੂਰ ਆ, ਕਿਉਂਕਿ ਆਪਾਂ ਡਰਾਈ ਫਰੂਟ ਤੋਂ ਹੀ ਤਿਆਰ ਕੀਤੀ ਹੈ ਤੇ ਬਹੁਤ ਸਸਤੇ ਵਿੱਚ ਤਿਆਰ ਹੋ ਜਾਂਦੀ ਹੈ। ਆਪਾਂ ਇੱਕ ਚਮਚ ਹੀ ਘਿਓ ਲਵਾਂਗੇ ਇਹਦੇ ਵਿੱਚ, ਤੁਸੀਂ ਚਾਹੋ ਤਾਂ ਇੱਕ ਚਮਚ ਮਲਾਈ ਵੀ ਲੈ ਸਕਦੇ ਹੋ, ਤੁਹਾਡੀ ਆਪਣੀ ਇੱਛਾ। ਘਿਓ ਨਹੀਂ ਪਾਉਣਾ ਤਾਂ ਤੁਸੀਂ ਇੱਕ ਚਮਚ ਮਲਾਈ ਵੀ ਲੈ ਸਕਦੇ ਹੋ, ਪਰ ਆਪਾਂ ਇੱਕ ਚਮਚ ਘਿਓ ਲਿਆ ਏ। ਤੇ ਇਹ ਦੇਖੋ ਜੀ ਬਿਲਕੁਲ ਜਿਹੜੀ ਇਹ ਜੰਮਣ ਲਈ ਸੈੱਟ ਹੋ ਗਈ ਏ। ਤੇ ਆਪਾਂ ਇਹਦੇ ਬਸ ਗੈਸ ਆਪਣਾ ਬੰਦ ਹੀ ਏ ਤੇ ਆਪਾਂ ਇਹਨੂੰ ਹਿਲਾ ਰਹੇ ਹਾਂ, ਕਿਉਂਕਿ ਕੜਾਹੀ ਦਾ ਥੱਲਾ ਜਿਹੜਾ ਬਹੁਤ ਜ਼ਿਆਦਾ ਭਾਰਾ ਹੈ। ਤੇ ਇਹ ਜੀ ਤੁਸੀਂ ਵੀ ਜ਼ਰੂਰ ਤਿਆਰ ਕਰੋ, ਬਹੁਤ ਹੀ ਸਸਤੀ, ਕੈਮੀਕਲ ਤੋਂ ਬਿਨਾਂ ਹੈ। ਬਾਜ਼ਾਰਾਂ ਵਿੱਚ ਤਾਂ ਨਿਰਾ ਕੈਮੀਕਲ, ਨਾ ਹੀ ਤੁਹਾਨੂੰ ਇਹ ਮਠਿਆਈ ਮਿਲਣੀ, ਜੇ ਮਿਲੇਗੀ ਤਾਂ ਬਹੁਤ ਮਹਿੰਗੇ ਭਾਅ ਵਿੱਚ ਮਿਲੇਗੀ। ਇਸ ਤੋਂ ਚੰਗਾ ਤੇ ਤੁਸੀਂ ਆਪਣੇ ਘਰ ਵਿੱਚ ਹੀ ਬੜੀ ਆਸਾਨੀ ਨਾਲ ਬਣਾ ਸਕਦੇ ਹੋ, ਕੋਈ ਜੀ ਜ਼ਿਆਦਾ ਟਾਈਮ ਨਹੀਂ ਲੱਗਦਾ ਤੇ ਬੜੇ ਧੀਰਜ ਨਾਲ। ਜੇ ਜ਼ਿਆਦਾ ਵੀ ਕਈ ਵਾਰੀ ਦੁੱਧ ਜ਼ਿਆਦਾ ਜਾਂ ਪਾਣੀ ਚਾਣੀ ਜ਼ਿਆਦਾ ਹੋ ਜਾਂਦੀ ਤੇ ਉਸ ਥੋੜ੍ਹੀ ਜਿਹੀ ਪਕਾ ਲਿਆ ਕਰੋ, ਕਿਉਂਕਿ ਮਖਾਣੇ ਜੀ ਬੜੀ ਜਲਦੀ ਦੁੱਧ ਸੋਖ ਲੈਂਦੇ ਆ। ਤੇ ਆਪਾਂ ਜਿਹੜਾ ਥੋੜ੍ਹੀ ਜਿਹੀ ਥਾਲੀ ਨੂੰ ਗਰੀਸ ਕਰ ਲਿਆ ਸੀ ਦੇਸੀ ਘਿਓ ਨਾਲ, ਤੇ ਆਪਾਂ ਸਾਰਾ ਸਮਾਨ ਵਿੱਚ ਸੈੱਟ ਕਰ ਦਾਂਗੇ ਤੇ ਆਪਾਂ ਹੁਣ ਇਹਨੂੰ ਇਹਦੀ ਬਰਫੀ ਤਿਆਰ ਕਰਾਂਗੇ। ਅੱਗੇ ਵੀ ਆਪਾਂ ਇੱਕ ਵਾਰ ਬਣਾਈ ਹੋਈ ਏ ਮਖਾਣਿਆਂ ਦੀ, ਬਹੁਤ ਹੀ ਟੇਸਟੀ ਬਣੀ ਸੀ ਉਹ ਵੀ, ਬਹੁਤ ਹੀ ਮੂੰਹ ਵਿੱਚ ਘੁਲ ਜਾਣ ਵਾਲੀ। ਪਰ ਐਤਕੀ ਆਪਾਂ ਥੋੜ੍ਹੇ ਜਿਹੇ ਡਰਾਈ ਫਰੂਟ ਵੀ ਵਰਤੋਂ ਕੀਤੀ ਏ, ਡਿਫਰੈਂਟ ਤਰੀਕੇ ਨਾਲ ਬਣਾਈ ਏ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਆਪਾਂ ਜੀ ਇਸ ਤਰ੍ਹਾਂ ਅੱਗੇ ਤੋਂ ਵੀ ਤੁਹਾਡੇ ਲਈ ਹੋਰ ਵੀ ਵਧੀਆ ਵੀਡੀਓ ਲੈ ਕੇ ਆ ਸਕੀਏ। ਤੇ ਬਦਾਮ ਥੋੜ੍ਹੇ ਜਿਹੇ ਕੱਟੇ ਆਪਾਂ ਲਗਾਵਾਂਗੇ ਉੱਪਰ। ਚਾਹੋ ਤਾਂ ਤੁਸੀਂ ਨਾ ਵੀ ਲਗਾਓ, ਤੁਹਾਡੀ ਆਪਣੀ ਇੱਛਾ ਏ। ਤੇ ਇਹਦੇ ਨਾਲ ਥੋੜ੍ਹਾ ਜਿਹਾ ਵਧੀਆ ਦਿਖਦਾ ਏ। ਤੇ ਆਪਾਂ ਕੱਦੂ ਦੇ ਜਿਹੜੇ ਬੀਜ ਆ, ਬਹੁਤ ਵਧੀਆ ਲੱਗਣਗੇ ਜੀ ਇਹ ਵੀ, ਜੇ ਤੁਸੀਂ ਲਗਾਉਂਦੇ ਹੋ ਤਾਂ। ਤੇ ਇਹ ਵੀ ਸਿਹਤ ਵਾਸਤੇ ਜੀ ਬਹੁਤ ਵਧੀਆ, ਹਾਰਟ ਵਾਸਤੇ ਬਹੁਤ ਵਧੀਆ, ਮਖਾਣੇ ਵੀ ਸਿਹਤ ਵਾਸਤੇ ਬਹੁਤ ਵਧੀਆ। ਸਾਰੀਆਂ ਹੀ ਚੀਜ਼ਾਂ ਜੀ ਸਿਹਤਮੰਦ ਹਨ ਜਿਹੜੀਆਂ ਆਪਾਂ ਜਿਨ੍ਹਾਂ ਦੀ ਵਰਤੋਂ ਕੀਤੀ। ਥੋੜ੍ਹੀ ਜਿਹੀ ਕਿਸ਼ਮਿਸ਼ ਮੈਂ ਵੈਸੇ ਹੀ ਲਗਾ ਰਹੀ ਹਾਂ, ਵਧੀਆ ਲੱਗੇਗਾ ਮੈਂ ਕਿਹਾ ਦੇਖਣ 'ਚ। ਤੇ ਇਹ ਜੀ ਬਹੁਤ ਜਲਦੀ ਸੈੱਟ ਹੋ ਜਾਂਦੀ ਆ, ਆਪਾਂ ਇਹਨੂੰ ਪੱਖੇ ਥੱਲੇ ਰੱਖ ਦਿਆਂਗੇ। ਇਹ ਜੀ ਸਿਰਫ ਪੰਦਰਾਂ ਤੋਂ ਵੀਹ ਮਿੰਟ ਵਿੱਚ ਹੀ ਸੈੱਟ ਹੋ ਜਾਂਦੀ ਹੈ ਤੇ ਬਹੁਤ ਜਲਦੀ ਕੱਟਣ ਲਈ ਤਿਆਰ ਹੋ ਜਾਂਦੀ ਹੈ। ਜਿਸ ਤਰ੍ਹਾਂ ਆਪਾਂ ਮੂੰਗਫਲੀ ਦੀ ਬਰਫੀ ਤਿਆਰ ਕੀਤੀ ਸੀ ਨਾ, ਉਹ ਥੋੜ੍ਹੀ ਜਿਹੀ ਕੱਟਣ 'ਚ ਉਹਦੀ ਪ੍ਰੋਬਲਮ ਆਉਂਦੀ ਵੀ ਉਹਨੂੰ ਫਰਿੱਜ ਵਿੱਚ ਰੱਖ ਕੇ ਸੈੱਟ ਕਰਨਾ ਪੈਂਦਾ, ਪਰ ਇਹਦੇ ਲਈ ਕੋਈ ਨਹੀਂ, ਇਹ ਬੜੀ ਜਲਦੀ ਕੱਟ ਕੇ ਜਿਹੜੀ ਹੈ ਤਿਆਰ ਹੋ ਜਾਂਦੀ ਹੈ। ਤੇ ਆਪਾਂ ਕੱਟ ਦਿਆਂਗੇ ਜੀ। ਤੇ ਵੇਖੋ ਜੀ, ਇਹ ਮੂੰਹ ਵਿੱਚ ਜਾਂਦਿਆਂ ਹੀ ਘੋਲੀ ਜਾਂਦੀ ਹੈ, ਬਸ ਤੁਸੀਂ ਪੁੱਛੋ ਹੀ ਨਾ। ਜਿਹਨੂੰ ਤੁਸੀਂ ਖਿਲਾਓਗੇ ਨਾ, ਉਹ ਤੁਹਾਨੂੰ ਯਾਦ ਜ਼ਰੂਰ ਕਰੇਗਾ। ਭੈਣ ਭਾਈਆਂ ਦਾ ਜੀ ਪਵਿੱਤਰ ਰੱਖੜੀ ਦਾ ਤਿਉਹਾਰ ਆ ਰਿਹਾ, ਆਪਣੇ ਭਰਾਵਾਂ ਨੂੰ ਵਧੀਆ ਤੁਸੀਂ ਘਰ ਵਿੱਚ ਬਣਾ ਕੇ ਦਿਓ। ਬਾਜ਼ਾਰ ਦੇ ਕੈਮੀਕਲਾਂ ਨਾਲੋਂ ਤਾਂ ਵਧੀਆ ਹੈ, ਚੰਗਾ ਹੈ, ਤੁਸੀਂ ਘਰ ਵਿੱਚ ਬਣਾਓ, ਨਾਲੇ ਤੁਹਾਡੇ ਭਰਾ ਵੀ ਖੁਸ਼ ਹੋਣਗੇ ਜੀ ਇਸ ਮਠਿਆਈ ਨੂੰ ਖਾ ਕੇ ਬਹੁਤ ਜ਼ਿਆਦਾ। ਤੇ ਇਹ ਸਾਰੇ ਆਪਾਂ ਜਿਹੜੇ ਪੀਸ ਆ ਉਹ ਸਜਾ ਲਾਂਗੇ। ਬਣਾਉਣ ਤੇ ਜੀ ਕੋਈ ਟਾਈਮ ਨਹੀਂ ਲੱਗਦਾ। ਦੇਖੋ ਜੀ ਕਿੰਨੀ ਵਧੀਆ ਆਪਣੀ ਜਿਹੜੀ ਬਰਫੀ ਹੈ ਬਣ ਕੇ ਤਿਆਰ ਹੋ ਗਈ ਹੈ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।